ਹਾਂਜੀ ਬਾਈ, ਮੇਰੇ ਵੱਲੋਂ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਸਾਡੇ ਸਭ ਵਲੋਗ ਵਿੱਚ। ਅੱਜ ਆਏ ਵੀ ਜਵਾ ਜਿਹੜਾ ਲਾਇਆ ਤਾ ਜੀ, ਹੁਣ ਇੱਕ ਵਾਰ ਦੂਜੀ ਵਾਰ ਫੇਰ ਵਾਹਣ ਆਏ ਤੇ ਗਿੱਲੀ ਜ਼ਿਆਦਾ ਤੀ ਤਦ ਅੱਜ ਵਾਹ ਦਈਏ। ਮੈਂ ਕਿਹਾ ਫੇਰ ਇਹਨਾਂ ਨੇ ਗੰਨਾ ਵੀ ਵਢਾ ਤਾ ਅੱਜ। ਗੰਨਾ ਵੀ ਦਿਖਾਉਂਦੇ ਤੁਹਾਨੂੰ। ਗੰਨਾ ਵੱਢ ਦਿੱਤਾ, ਪੱਤੀ ਵੀ ਆ ਚੁੱਕੀ ਹੈ। ਪੱਤੀ ਨੂੰ ਅੱਗ ਲਾਣੀ ਹੈ ਤੇ ਬੂਟੇ ਛੰਗਾਣੇ ਆ। ਵੀਰਾ ਲੱਗਿਆ ਹੋਇਆ ਵਾਹਣ ਜਵੇ ਵਾਲੇ ਖੇਤ ਨੂੰ। ਉਹ ਵਾਲਾ ਗੰਨਾ ਵਢਾਣਾ ਫਿਰ ਬਾਅਦ ਵਿੱਚ। ਤੇ ਆਹ ਇੱਧਰਲਾ ਜਿਹੜਾ ਗੰਨਾ ਤਾ ਮੋਟਰਲੀ ਸਾਈਡ, ਉਹ ਵਢਾ ਦਿੱਤਾ। ਆ ਵੀਰਾ ਲੱਗਿਆ ਹੋਇਆ ਕਰਨ। ਬਾਕੀ ਹੋਰ ਦਿਖਾਣੇ ਤੁਹਾਨੂੰ ਬਾਅਦ ਵਿੱਚ। ਹੋ ਗਿਆ। ਕੀ ਹੋ ਗਿਆ ਮੁੰਡਿਆ? ਏ ਭਾਈ, ਕੀ ਹੋ ਗਿਆ?
ਯਾਰ, ਰੇਸ ਨਾ ਪਿੱਛੇ ਮੁੜੀ ਜਾਂਦੀ, ਸਪਰਿੰਗ ਢਿੱਲਾ ਤਾ।
ਅੱਛਾ।
ਨਾਟ ਕੱਸਿਆ। ਜਗ੍ਹਾ ਖੜਦੀ ਨੀ।
ਅੱਛਾ, ਚੱਲ। ਰੂਟਾਵੀਟਰ ਕਾ ਵਾਹ ਦਈਏ ਫੇਰ ਮੈਂ ਕਿਹਾ। ਹੀਰਾ 855। ਤੇ ਆਪਾਂ ਨੇ ਬਾਈ ਇਹਦਾ ਜਿਹੜਾ ਇੱਕ ਡੈਕ ਆ, ਉਹ ਵੀ ਬਦਲਾਣਾ ਹੈ। ਕੱਲ੍ਹ ਸਨੀ ਰਾਮਗੜ੍ਹੀਏ ਕੋਲ ਜਾ ਕੇ ਆਏ ਤੇ ਉਹ ਕਹਿੰਦਾ ਨਗਰ ਕੀਰਤਨ ਜਿਹੜਾ ਨਿਕਲਣਾ ਉਰੇ ਭੈਰੋ ਮਾਜਰਾ ਸਾਹਿਬ ਦੇ, ਉਹਦੇ ਬਾਅਦ ਬਦਲਾਂਗੇ। ਤੇ ਬਾਕੀ ਅਸੀਂ ਵੀ ਜਾਣਾ ਟਰੈਕਟਰ ਲੈ ਕੇ ਸ਼ਾਇਦ। ਤੇ ਬਾਕੀ ਹੋਰ ਕਿਆ ਕਰਨਾ। ਲੋ ਬਾਈ, ਆਪਾਂ ਨੇ ਵਾਹ ਤਾ ਹੁਣ ਖੇਤ, ਇੱਕ ਦੋ ਲਾਈਨਾਂ ਰਹਿ ਗਈਆਂ, ਉਹ ਵੀ ਕੱਢਾਂਗੇ। ਤੇ ਬਾਕੀ ਹੁਣ ਆਹ ਕੰਮ ਤਾਂ ਹੋ ਗਿਆ ਸਾਰਾ, ਪੌੜੀ ਹੀ ਤੀ ਆਈ, ਬਾਈ ਆਇਆ ਤਾਂ। ਤੇ ਬਾਕੀ ਹੁਣ ਸ਼ਾਮ ਵੀ ਸ਼ਾਮ ਹੋ ਗਈ, ਕਰਨਾ ਹੁਣ ਕੰਮ ਵਾਹ ਕੇ ਹੁਣ ਆਹ ਵੀਰਾਂ ਨੂੰ ਅਸੀਂ ਇੱਕ ਅੱਜ ਬੋਲਦ ਲਿਆਂਦਾ ਸੀਗਾ ਤੇ ਉਹ ਵੀ ਦਿਖਾਣੇ ਤੁਹਾਨੂੰ ਘਰ ਜਾ ਕੇ।
ਜੀ।
ਕੀ ਹਾਲ ਨੇ?
ਠੀਕ ਹੈ।
ਚੱਲ ਪਿਆ ਬੋਰ ਤੁਹਾਡਾ?
ਚੱਲ ਪਿਆ ਜੀ।
ਬੋਲਦ ਦੇ ਝੁੱਲ ਦੇ ਦੀ।
ਅੱਛਾ ਜੀ, ਵਧਾਈਆਂ ਭਾਈ ਤੈਨੂੰ।
ਤੁਹਾਨੂੰ ਵੀ ਬਾਈ ਵਧਾਈਆਂ, ਤੇਰੇ ਆੜੀ ਤੇ ਹੀ ਲਿਆਂਦਾ।
ਬੋਲਦ ਲਿਆਂਦਾ। ਅਮਨਿੰਦਰ ਰਾਂ ਤੇ ਦੁਲਚੀ ਮਾਜਰੇ ਜਾ ਕੇ ਮੈਨੂੰ ਪਤਾ ਲੱਗਿਆ।
ਆ ਗਿਆ ਤਾਂ ਆਪੇ ਛੱਡ ਕੇ ਉਹਦੇ ਭੇਜਤਾ ਉਹਨਾਂ ਨੂੰ ਗੱਡੀ 'ਚ।
ਅੱਛਾ।
ਆਪਾਂ ਕਹੀ ਜਾਈਏ ਵੀ ਝੋਲਾ ਹੁਣ ਝੋਲਾ ਕਿੱਥੇ ਰੱਖਿਆ ਗਿਆ?
ਉਹਨਾਂ ਨੇ ਕਾਹਦੇ ਭੇਜਤਾ?
ਉਹਨਾਂ ਦੇ ਯਾਰ ਉੱਥੇ ਕੰਮ ਨਹੀਂ ਹੈਗਾ, ਉਹਨਾਂ ਨੇ ਲੱਤਾਂ ਤਾਂ ਗੰਨਾ ਸੀੜਨੇ ਨੂੰ।
ਅੱਛਾ।
ਗੰਨੇ ਨੂੰ ਚੱਲਦਾ ਨਹੀਂ।
ਗੰਨੇ ਨੂੰ ਚੱਲਦਾ ਨਹੀਂ।
ਉਹਨਾਂ ਤਾਂ ਫਿਰ ਭੇਜਤਾ ਉਹਦੇ। ਫਿਰ ਆਪਣੇ ਵਾਲਾ ਆਪਾਂ ਦੇ ਦੇਣਾ ਕਿਸੇ ਨੂੰ, ਮੰਗਦੇ ਆ।
ਅੱਛਾ।
ਤੇ ਨਵੀਂ ਜਿਹੀ ਉਮਰ ਦਾ, ਨਾਲੇ ਤੁਰਦਾ ਕਰਦਾ ਵਧੀਆ।
ਤੇ ਗੱਲ ਜਵਾਨ ਆ ਆਪਣੇ ਨਾਲ ਤਾਂ ਵੈਸੇ ਵੀ ਬੁੱਢਾ ਜਿਹਾ ਹੋ ਗਿਆ।
ਚੱਲ ਤੂੰ ਲੈ ਚੱਲ, ਮੈਂ ਝੁੱਲ ਪੁੱਛਾਂ ਵਾ ਮੈਨੂੰ ਅੱਜ ਉਹਦਾ।
ਪਹਿਲਾਂ ਮੈਂ ਬੋਲਦ ਦਿਖਾਉਣਾ ਜਾਥੇ। ਤੇ ਬਾਕੀ ਬਈ ਇਹਨਾਂ ਨੇ ਬੋਲਦ ਲਿਆਂਦਾ ਸੀਗਾ ਤੇ ਵੀਰੇ ਨੇ, ਉਹ ਦਿਖਾਉਣਾ ਮੈਂ ਤੁਹਾਨੂੰ। ਤੇ ਆਹ ਵਾਲਾ ਇਹ ਸਾਡੀ ਸਾਹਿਬ ਆ, ਆਹ ਵਾਲਾ ਬੋਲਦ ਪੁਰਾਣਾ ਹੈ, ਆਹ ਵਾਲਾ ਬੋਲਦ ਪੁਰਾਣਾ ਜੀ। ਤੇ ਇਹਨੂੰ ਚੈੱਕ ਕਰੋ। ਤੇ ਆਹ ਇੱਧਰ ਸਾਈਡ ਖੜਾ ਦੂਆ ਬੋਲਦ, ਤੇ ਇਹਨੂੰ ਚੈੱਕ ਕਰੋ। ਦੇਖੋ ਬਈ, ਬੋਲਦ ਸੋਹਣਾ ਲੱਗਦਾ ਇਹਦਾ। ਅਮਨਿੰਦਰ ਜਿਹੜਾ ਜਿਹੇ ਜਿਹੀ ਆ ਸੋਹਣਾ।
ਹਾਂ,
ਓਏ,
ਆ ਗਿਆ ਆ ਗਿਆ ਪੁੱਤ, ਤੁਹਾਨੂੰ ਬਾਹਰ
ਇਹ ਨਵੀਂ ਵੈਰਾਈਟੀ ਆ, ਉਹ ਪੁਰਾਣੀ ਆ।
ਹਾਂ।
ਇਹ ਨਵਾਂ ਵਾ, ਉਹ ਪੁਰਾਣਾ।
ਇਹ ਨਵਾਂ ਬਹੁਤ ਹੈਗਾ ਸਾਊ ਆ।
ਸਾਊ ਆ। ਕਰ ਲੈ ਇੱਥੇ ਹੀ ਆ ਤੂੰ।
ਹੁਣ ਕੱਲ ਨੂੰ ਇਹਨੂੰ ਟ੍ਰੇਨਡ ਕਰਨਾ ਜੇ, ਦੇਖਣਾ ਇਹਨੂੰ ਜੋੜ ਕੇ ਵੀ ਕਿਆ ਕਹਿੰਦਾ।
ਅੱਛਾ।
ਉਹ 'ਚ ਛੱਡ ਕੇ ਅਜੇ ਇੱਕ ਆਉਂਦਾ ਆਉਂਦਾ ਡਰ ਵੀ ਗਿਆ ਤਾਂ ਮੋਕ ਮਾਰੀ ਪਈ ਸੀ ਇਹਨੂੰ।
ਅੱਛਾ। ਅੱਛਾ। ਤੇ ਬਾਕੀ ਬੋਲਦ ਵਧੀਆ, ਇੱਕ ਨੰਬਰ।
ਬਹੁਤ ਹੁਣ ਇਹਨੂੰ ਵੀ ਦਾਣਾ ਪਾਏ ਕਰੀ। ਮੈਂ ਸਾਹਿਬਾਂ ਨੂੰ ਪਾਉਂਦਾ ਨਾ, ਸਾਹਿਬਾਂ ਨਾਲ ਹੀ ਦਾਣਾ ਪਾ ਲਿਆ।
ਅੱਛਾ। ਉਹਨਾਂ ਨੇ ਕਹਿੰਦਾ ਜਿਹੜਾ ਉੱਥੇ ਲੈ ਕੇ ਗਏ ਤੇ ਬਲਾਚੌਰ ਤੇ ਉਹਨਾਂ ਨੇ ਫੀਡ ਫੂਡ ਰੱਖਦੇ ਉਹ ਵੀ ਹਨਾ।
ਉਹ ਤਾਂ ਨਹੀਂ ਹੈਗੀ ਬਹੁਤ ਗਾਇਆਂ ਨੂੰ।
ਇਹਨਾਂ ਦੀ ਬੋਲਦਾ ਤੇ ਨਹੀਂ ਹੈਗੀ, ਗਾਇਆਂ ਗੁਆਂ ਦੀ ਹੋਣੀ।
ਉਹ ਇੱਕੇ ਹੈ ਤਾਂ ਪੈ ਜਾਂਦੀ ਹੈ ਨਾ, ਸਾਹਿਬਾਂ ਨਾਲ ਹੀ ਪਾ ਦਿਆ ਕਰ ਥੋੜੀ।
ਅੱਛਾ।
ਠੀਕ ਹੈ
ਬਾਕੀ ਸਾਊ ਆ ਬੋਲਦਾ ਇਹ।
ਆਓ ਹੈਗਾ, ਬਾਕੀ ਜੋੜ ਕੇ ਦੇਖਣਾ, ਭਾਦਾ ਬਹੁਤ ਆ।
ਹਾਂ ਹਾਂ, ਹੈ ਨਾ, ਪਰ ਰੇਸਾਂ ਲਈ ਆ ਬੋਲਦ।
ਉਹ ਦੂਆ ਹੋ ਗਿਆ ਬੱਗੇ ਐ। ਹਾਂ, ਕਿਹੜਾ ਉਹ ਗਾਣਾ, ਬੱਗੇ ਬੱਗੇ ਬੈਲ ਰੱਖਣੇ, ਉਹ ਗਾਣਾ ਮੈਂ
ਹਾਂ, ਬੱਗੇ ਬੱਗੇ ਪੈਰ ਰੱਖਣੇ।
ਕਰੋ ਘੁੰਗਰੂ ਕਾਲੇ ਜੋੜਿਆ
ਬਾਕੀ ਇਹ ਭੱਜਦਾ ਵੀ, ਇਹ ਭੱਜਦਾ ਵੀ ਸੋਹਣਾ ਹੈ।
ਰੱਬ ਜਿੱਤ ਵਿਗੜੇ ਨਾਲ ਘੁੰਮ।
ਰੇਸਾਂ ਵਾਲਾ ਬੋਲਦਾ ਹੈ।
ਹਾਂਜੀ ਹਾਂਜੀ ਹਾਂ।
ਇੱਧਰ ਆ ਛੋਟੀ, ਉਹ ਤੋਂ ਵੱਡੀ, ਉਹ ਤੋਂ ਵੱਡੀ, ਫਿਰ ਉਹ ਤੋਂ ਛੋਟੀ ਆ ਬੋਲਦ।
ਚੱਲ ਫਿਰ ਆ ਜਾ, ਬਾਅਦ ਉਧਰ ਹੀਰੇ ਵੱਲ ਚੱਲੀਏ ਸੈੱਟ।
ਹੀਰੇ ਸੈੱਟ ਕਰ ਲੈਨੇ।
ਇੱਧਰ ਸ਼ਹਿਜ਼ਾਦੇ ਨਹੀਂ ਮਾਰ ਸ਼ਹਿਜ਼ਾਦੇ ਮੌਜ। ਪਹਿਲਾਂ ਅੱਜ ਘਰ ਖੜਦਮ ਵੱਢਿਆ ਪਿਆ ਤਾਂ।
ਆਪਾਂ ਹੈ ਨਹੀਂ ਤੇ ਆਪਾਂ ਹੈ ਨਹੀਂ ਤਾਂ ਖੁੱਲ ਗਿਆ ਬੜੇ ਗੱਲਾਂ। ਨੂਰੀ, ਚੱਲ ਉੱਧਰ ਬੈਠ।
ਅੱਜ ਨਾ ਉਹ ਉੱਥੇ ਨਿਕਲ ਗਿਆ ਮਾੜੀ ਜਿਹੀ ਜਗ੍ਹਾ ਦੇ ਵਿੱਚ ਨੇ ਉਹਦੇ।
ਹੁਣ ਨੂਰੀ ਨੇ ਪਤਾ ਨਹੀਂ ਕਦ ਵਧਾਈਆਂ ਦੇਣੀਆਂ।
ਹਾਂ ਨੂਰੀ, ਕੱਲ ਵਧਾਈ ਦੇਣੀ ਹੈ।
ਚੱਲ ਚੱਲ ਅੰਦਰ ਬੈਠ। ਇਹਨੂੰ ਐ ਨਾ ਬੁਲਾਇਆ ਕਰ, ਹੁਣ ਪੈਣਾ ਇਹਨੂੰ ਬੀਬੀ ਨੂੰ ਸੂਣੇ ਕਰਕੇ ਕੌੜ ਹੋ ਜਾਂਦੀ।
ਅੱਛਾ
ਹਾਂ, ਕਿਆ ਹੋਇਆ? ਚੱਲ ਉੱਧਰ ਬੈਠ।
ਨੂਰੀ, ਮੰਨ ਕੇ ਰੱਖਣੀ ਪਏਗਾ ਨਹੀਂ।
ਆਏ ਝਟਕੇ ਕੇ ਰੱਖਿਆ ਹੋਇਆ। ਧਿਆਨ ਰੱਖੀ, ਉਹ ਆ ਜਾਂਦੀ ਪਿੱਛੇ ਤੋਂ।
ਅੱਛਾ
ਮਾਰੀ ਉਹਨਾਂ ਲਾਈਟ ਆ ਕੇ
ਲੈ, ਮਾਰ ਦਿੱਤੀ।
ਖਰਾਬ ਤਾਂ ਨਹੀਂ ਭਰੀ ਥੱਲੇ ਵਾਲੀ ਕੱਠੀ ਕਰ ਦਿੱਤੀ ਜਿਹੜੀ ਨੇ ਆਹ ਕੱਟੀ ਕਰਦੀ ਹੈ।
ਸੈੱਡ ਵਾਲੀ ਹੈ ਗਿਰੀ ਯਾਰ।
ਆਹ ਫੜ ਨੂੰ ਉਤਾਰ।
ਇਸਕੋ ਤਾਰੀਏ ਹੈ। ਪੰਜੀ ਕਿੱਥੇ ਗਈ ਹੈ ਭਾਈ?
ਪੰਜੀ ਪਤਾ ਨਹੀਂ ਡੈਡੀ ਨੇ ਲੈ ਵੀ।
ਚੱਲ ਜਲਦੀ।
ਹੁਣ ਪਾ ਦਈਏ ਦਾਣਾ, ਉਹ ਦਾਣਾ ਪਾਤਾ ਦਾ ਉਹ ਤੂੜੀ।
ਦਾਣਾ ਨਹੀਂ ਪਾਣਾ ਹਜੇ, ਪਹਿਲਾਂ ਹੀਰੇ ਨੂੰ ਬੰਨੀਏ ਇੱਥੇ ਜੀ।
ਦਾਣਾ ਨਹੀਂ, ਤੂੜੀ।
ਤੂੜੀ ਤੂੜੀ ਪਾਣੀ ਹੈ।
ਚੋਕਰ ਖਤਮ, ਉਹ ਪਈ ਆ ਪਾਲ।
ਚੋਕਰ ਕਾਲੂ ਕੁੱਲੂ ਲੈ ਆਉਂਗੇ।
ਕੱਲ੍ਹ ਨੂੰ ਮੈਂ ਜਾਣਾ ਆ ਸੋਹਣੇ ਵਿੱਚ। ਕੱਲ੍ਹ ਪੇਪਰ ਤਾਂ ਨਹੀਂ?
ਪੇਪਰ ਹੈਗਾ ਬਾਈ।
ਪੇਪਰ ਮੁੱਕੇ ਨਹੀਂ?
30 ਤਰੀਕ ਨੂੰ ਮੁੱਕਣੇ।
ਅੱਛਾ ਜੀ, ਇੰਨੇ ਪੇਪਰ ਆ।
ਅੱਛਾ ਜੀ।
ਵਿਆਹ ਵੀ ਪੇਪਰਾਂ 'ਚ ਦੇਖੂੰਗਾ ਮੈਂ।
ਵਿਆਹ ਕਦ?
ਉਹ 28 ਤਰੀਕ ਦਾ, 28, 29, 30, ਪਤਾ ਨਹੀਂ।
29 ਦਾ ਮੇਲ ਆ ਨਾ, ਚਾ 29 ਦਾ ਮੇਲ ਨਹੀਂ ਹੈਗਾ, 28 ਦਾ ਮੇਲ ਆ। ਨੂਰੀ,
ਉਹਨੂੰ ਲਾ ਦੇ ਫਿਰ
ਪਿੰਜਰਾ ਹੀ ਲਾ ਇਹਨੂੰ।
ਕਈ ਵਾਰ ਫੜ ਲੈਂਦੀ ਹੁੰਦੀ ਆ।
ਜਾਨ ਛੱਟ, ਹਜੇ ਥੋੜੇ ਕੋੜ ਹੁੰਦੇ ਆ, ਕੋਲ ਨਹੀਂ ਆਉਣ ਦਿੰਦੇ।
ਕੋੜ ਨਹੀਂ, ਹੁਣ ਸੂਣੇ ਕਰਕੇ ਨਾ ਕਈ ਵਾਰ ਪੈ ਜਾਂਦੀ ਹੁੰਦੀ, ਕਈ ਵਾਰ ਮੈਨੂੰ ਵੀ ਘੂਰਦੀ ਆ ਹੁਣ ਤਾਂ।
ਅੱਛਾ।
ਹਾਂ, ਹੁਣ ਧਿਆਨ ਰੱਖਣਾ, ਜਿੱਦਣ ਸੂਪ ਵੀ ਕਈ ਵਾਰ ਖੁੱਲੀ ਹੁੰਦੀ ਆ, ਫਿਰ ਫੜ ਲੈਂਦੀ ਆ।
ਬੰਨ ਕੇ ਰੱਖਿਆ ਕਰਨੀ।
ਬੰਨ ਕੇ ਵੀ ਕਈ ਵਾਰ ਖੋਲਣੀ ਪੈਂਦੀ ਆ, ਹੁਣ ਘੁਮਾਉਣ ਨੂੰ ਮੈਂ ਹੁੰਦਾ ਨਹੀਂ। ਹਾਂ, ਇਹ ਵੀ ਗੱਲਾਂ ਦਾ ਧਿਆਨ ਰੱਖਣਾ, ਠੀਕ ਆ?
ਠੀਕ ਆ।
ਹੁਣ ਇਹਨੇ ਉਹ ਨੂਰੀ ਨਹੀਂ ਰਹਿਣਾ।
ਉਹ ਨੂਰੀ ਰਹਿਣਾ ਹੁਣ।
ਹਾਂ, ਇਹਨਾਂ ਨੂੰ ਆਦਤ ਹੈ ਜਰਮੇ ਸ਼ਾਹ ਤੋਂ ਸੂਏ ਤੋਂ ਬਾਅਦ ਚੱਲ ਕਈ ਤਾਂ ਹੁੰਦੀਆਂ ਸਾਊ, ਕਈ ਵੱਢਣ ਲੱਗ ਜਾਂਦੀਆਂ। ਚੀਜ਼ਾਂ ਦਾ ਧਿਆਨ ਰੱਖਣਾ।
ਆਪਾਂ ਤਾਂ ਮੇਲ ਵਾਲੇ ਦਿਨ ਹੀ ਜਾਵਾਂਗੇ।
ਆਹੋ, ਮੇਲ ਵਾਲੇ ਦਿਨ ਵੀ ਕਿਆ ਦਿਨ ਪੈਂਦਾ ਹੈ? ਅੱਜ 26 ਹੋ ਗਈ, ਕੱਲ 27, 28।
ਹਾਂਜੀ।
ਆਹੋ, ਮੈਂ ਤਾਂ ਘਰੇ ਹੀ ਆ 28 ਨੂੰ।
ਹਾਂ, 29 ਨੂੰ।
ਹਾਂ, 29 ਨੂੰ ਵੀ ਘਰੇ ਹੀ ਆ। 30 ਨੂੰ ਮੈਂ ਜਾਣਾ, 31 ਨੂੰ ਫੇਰ ਘਰਾਂ ਚ।
ਲੈ, ਇੱਕ ਨੂੰ ਜਾਣਾ, ਦੋ ਨੂੰ ਫੇਰ ਘਰੇ ਹੀ ਹੈ, ਹਨਾ?
ਹਾਂਜੀ।
ਸੱਤ ਨੂੰ ਵੀ ਘਰੇ ਹੀ ਹੈ।
ਹੈਂ?
ਸੱਤ ਨੂੰ ਵੀ ਸ਼ਾਇਦ ਘਰੇ ਹੀ ਹੈ। ਹਾਂ, ਸੱਤ ਨੂੰ ਤਾਂ ਪੱਕਾ ਘਰ ਆ।
ਸੱਤ ਨੂੰ ਤਾਂ ਰਹਿਣਾ ਹੀ ਹੈ ਕਿਉਂਕਿ ਦੌੜਨ।
ਹਾਂ, ਜੋ ਮਰਜ਼ੀ ਦਿਨ ਹੋਵੇ, ਉਹ ਉਦਣ ਵਾਲਾ ਦਿਨ ਹੀਰੇ ਆਪਾਂ ਛੱਡਣਾ। ਹੀਰਾ ਕਰ ਜੋ ਕੁਛ ਕਰਨਾ ਹੈ।
ਅੱਜ ਵੀ ਜਾਣਾ ਦਾ ਘੁਮਾਉਣ, ਹੁਣ ਬਾਹਰ ਨੂੰ ਹਨੇਰਾ। ਬਾਕੀ ਬਾਈ ਆਪਣਾ ਵਾਹ ਕੇ ਆਏ ਆ, ਜਵਾ ਬੀਜ ਕੇ ਆਏ ਆ। ਬਾਕੀ ਇੱਧਰ ਉਹ ਮੁੰਡਾ ਕਿੱਦਣ ਦਾ ਗਈਆਂ ਛੁੱਟੀਆਂ ਲਾਉਣੀ, ਉਹਦਾ ਵਾਹ ਕੇ ਆਂਦਾ ਸੈਲਰ ਚੋਂ ਟਰੈਕਟਰ ਆਉਂਦਾ ਨਹੀਂ ਦਾ, ਤਾਂ ਕਰਕੇ ਉਹਦਾ ਵਾਹ ਕੇ ਆਏ। ਇੱਕ ਦਲਬੀਰ ਦੇ ਫੰਟੇ ਨਹੀਂ, ਹਨੇਰਾ ਹੋ ਗਿਆ ਆਉਂਦੇ ਨੂੰ। ਹੁਣ ਮੈਂ ਟਰੈਕਟਰ ਸੈਲਰ ਚ ਲਾ ਕੇ ਆਇਆ ਮੋਟਰਸਾਈਕਲ ਲੈ ਕੇ, ਤੇ ਹੁਣ ਕੰਮ ਲੱਗੇ ਵੇ ਫੇਰ ਕਰਨ, ਫਿਰ ਇਸ਼ਨਾਨ ਪਾਣੀ ਵੀ ਕਰਨਾ ਭਾਈ।
ਅੱਛਾ, ਹੀਰਾ ਕੱਢਣਾ ਹੁਣ।
ਅੱਜ ਮੈਨੂੰ ਲੱਗਦਾ ਇਹਦੇ ਚਾਂਸ ਵੀ ਸੂੰਗੀ।
ਕੌਣ, ਨੂਰੀ ਕੇ? ਜਿਹੜੇ ਹਿਸਾਬ ਨਾਲ ਫਿਰ ਰਹੀ ਹੈ।
ਜਿਹੜੇ ਹਿਸਾਬ ਨਾਲ ਨਾ ਇਹ ਲੱਛਣ ਜੇ ਕਰਦੀ ਸਵੇਰ ਦੀ, ਜਗ੍ਹਾ ਹੀ ਲੱਭਦੀ ਫਿਰਦੀ। ਅੱਜ ਖੋਲਣੀ ਨਹੀਂ ਹੈ, ਪਿੰਜਰੇ 'ਚ ਰੱਖਣੀ ਰਾਤ ਨੂੰ।
ਖੋਲਿਓ ਨਾ।
ਦੇਖ, ਐਤਕੀ ਤਾਂ ਚੱਲ ਔਖਾ ਸੌਖਾ ਆਪਣਾ ਸਰ ਗਿਆ ਹੁਣ ਤੂੜੀ ਦਾ।
ਅੱਛਾ।
ਅਗਲੇ ਵਾਰੀ ਆਪਾਂ ਨੇ ਮੂੰਗਫਲੀ ਦਾ ਛਿਲਕਾ ਬਣਾਉਣਾ।
ਉਹ ਕਿਵੇਂ ਸਰਨਾ, ਐਂ ਦੇਖਣਾ।
ਉਹ ਫਿਰ ਭਰਾ ਲੈਣਾ ਆਪਾਂ ਨੇ ਸ਼ੈੱਡ।
ਤੂੜੀ ਫਿਰ।
ਗੱਡੀ ਉਹ ਮੰਗਾਵਾਂਗੇ, ਨਾਲ ਪੈਸਿਆਂ ਦਾ ਲੁੱਟ ਜਿਹਾ ਹੋ ਜੂ।
ਨਾਲੇ ਤੂੜੀ ਲੱਗ, ਤੂੜੀ ਚ ਉਧਰ ਹੋ।
ਵੇਚ ਦੇਣੀ ਮੈਂ, ਐਤਕੀ ਨਹੀਂ ਰੱਖਣੀ ਹੈਗੀ, ਨਾਲ ਦੀ ਨਾਲ ਟਰਾਲੀਆਂ।
ਚੱਲਣ ਦੇ।
ਲੇਟ ਹੋਵੇ ਨਾ ਹੋਵੇ ਯਾਰ, ਤੂੜੀ ਕਰਨੀ ਕਿਆ ਹੈ?
ਤੂੜੀ ਜ਼ਿਆਦਾ ਹੁੰਦਾ।
ਹੈਂ, ਡੰਗਰਾਂ ਜੋਗੀ ਰੱਖ ਲੈਣੀ ਬਸ।
ਡੰਗਰਾਂ ਜੋਗੀ ਰੱਖੂ।
ਮੂੰਗਫਲੀ ਵੀ ਲਾਉਣੀ ਐ ਐਤਕੀ ਆਪਾਂ ਨੇ। ਪਾਛੇ ਕੰਮ ਕਰ।
ਸੈਯਦਾ ਜੀ।
ਦੰਦੀਆਂ, ਦੰਦੀਆਂ।
ਮਿਰਚ ਲਿਆ ਕੇ ਲਾ ਦੇਣੀ ਤੇਰੇ, ਦੇਖੀ।
ਹੁਣ ਦੇਖਿਆ ਤੂੜੀ ਖਾ ਕੇ ਇੱਧਰ ਨੂੰ ਆਉਣਾ। ਹਾਂ, ਸਮਾਨ।
ਹੁਣ ਤੁਹਾਨੂੰ ਸਮਾਨ ਪਵੇਗਾ ਜੀ।
ਥੱਲੇ ਕਿੱਥੇ? ਯਾਰ ਫੀਡ ਪਤਾ ਨਹੀਂ ਐਤਕੀ ਕਿਆ ਚੱਕਰ ਆ, ਉਹਨੂੰ ਬਰੀਕ ਦੇਤੀ ਇਹਨਾਂ ਨੇ। ਇਹ ਨਾ ਡੋਂਗੇ ਪਾਉਣੇ ਆ, ਭਰ ਕੇ ਪਾਉਣੇ ਆ ਨਾ, ਤਾਂ ਜ਼ਿਆਦਾ ਪੈਂਦੀ ਕਿਲੋ ਤੇ। ਤਾਂ ਹੀ ਫੀਡ।
ਇਹ ਚੂਰਾ ਇਹ ਜਿੱਕਣਾ ਕਣਕ ਦਾ ਚੂਰਾ ਜਿਹਾ ਨਹੀਂ ਹੈਗਾ। ਉਦਣ ਮੈਂ ਪਾਈ ਤਾਂ ਆਪਣੇ ਹਿਸਾਬ ਹੀ ਨਾਲ ਸੀ। ਉਦੋਂ ਚੂਰਾ ਚੂਰਾ ਜਿਹਾ ਵੀ ਪੈ ਗਿਆ।
ਇਹ ਵੀ ਤਾਂ ਚੱਕਰ ਆ। ਕਈ ਕੋਈ ਥੈਲਾ ਬਰੀਕ ਬਰੂਕ ਆਇਆ ਵਾ।
ਕਈ ਵਾਰ ਮਸ਼ੀਨ ਕਰ ਜਾਂਦੀ ਵਿੱਚ ਨੂੰ।
ਦੂਆ ਥੈਲਾ ਦੇਖਣਾ ਆਪਾਂ ਨੇ, ਜੇ ਉਹ ਵੀ ਬਰੀਕ ਹੋਇਆ ਫਿਰ ਉਹਨਾਂ ਨੂੰ ਕਹਿਣਾ ਵੀ ਹੈ। ਅਗਲੇ ਨੂੰ ਤਾਂ ਹੀ ਪਤਾ ਲੱਗਦਾ।
ਕਹਿਣਾ ਬਾਈ ਵੀ ਇੱਕ ਵਾਰ ਬਰੀਕ ਨਿਕਲਿਆ ਤਾਂ।
ਮੈਂ ਪੁੱਤ ਅੱਜ ਸੁੱਕੀ ਖਾਣੀ ਆ, ਅੱਜ ਨਹੀਂ ਤੁਹਾਨੂੰ ਗਿੱਲਾ ਪਾਉਣਾ, ਕਿਉਂਕਿ ਹਰਿਆਈ ਖਾਧੀ ਵੀ ਅੱਜ।
ਥੋੜੀ ਜਿਹੀ ਹਰਿਆਈ ਪਾ ਦੀ।
ਹੈਂ?
ਥੋੜੀ ਜਿਹੀ ਹਰਿਆਈ ਪਾ ਦੀ।
ਹਰਿਆਈ ਪਾ ਦੇਣੀ। ਆਲਸ ਖਾ ਦੀ ਇਹ ਤਾਂ ਰਜਾਉਣ ਵਾਸਤੇ ਠੀਕ ਹੈ। ਅਰੇ, ਉਹ ਕਰਤਾ।
ਸ਼ੂ।
ਗੰਦਾ ਕਰ।
ਗਿੱਲਾ ਕਰ ਦਿੱਤਾ ਹੈ ਸਾਹਿਬਾ ਨੇ ਜੀ।
ਤੇ ਬਾਕੀ ਹੁਣ ਹੀਰੇ ਦੀ ਵੀ ਦੌੜਾਂ ਆ ਰਹੀਆਂ ਨੇ, ਹੀਰਾ ਵੀ ਦੇਖਦੇ ਹੁਣ। ਐਤਕੀ ਤਾਂ ਪਹਿਲਾ ਨੰਬਰ ਚੱਕਿਆ ਨਾ ਇਹਨੇ, ਦੇਖੀ ਨਾ।
ਚੱਲ ਭਾਈ, ਦੇਖੋ ਕਰਮਾਂ ਦੀਆਂ ਖੇਡਾਂ ਨੇ। ਪਹਿਲਾ ਚੱਕਦਾ, ਦੂਆ ਚੱਕਦਾ, ਕੀ ਕਰਦਾ। ਹੁਣ ਐਂ ਕਰ, ਉਹ 'ਚ ਪਾਇਆ, ਰਲਾ ਕੇ ਆਈ ਆ ਇਹਨੂੰ ਉੱਪਰ।
ਹੀਰੇ ਵਾਲੇ ਚ?
ਹਾਂ, ਮੈਂ ਇਹਨੂੰ ਮਾੜੀ ਹਰਿਆਈ ਟੁੱਕ ਦੇਵਾਂ।
ਮੈਂ ਹੀਰੇ ਵਾਲੇ ਚ ਪਾ ਕੇ ਆਇਆ। ਹੀਰੇ ਕੀ ਫੀਡ। ਨੂਰੀ। ਹਾਂ, ਬੈਠੀ ਨੂਰੀ। ਸਾਹਿਬ ਵੀਰਾਂ ਚਲਾ ਲਈ ਟੋਕੇ ਵਾਲੀ ਮਸ਼ੀਨ ਵੀ ਟੋਕਾ ਟੁੱਕ ਹੋ ਜੂ ਸਵੇਰ ਦਾ। ਤਾਂ ਨੂਰੀ ਬੈਠੀ ਇੱਧਰ, ਆਪਾਂ ਲਾ ਦਈਏ ਹੀਰੇ ਦੀ ਡਾਈਟ। ਸਾਹਿਬ ਵੀਰਾਂ ਲੱਗਿਆ ਰਾਤ ਨੂੰ ਟੁੱਕਣ ਕੱਖ, ਕੀ ਪਤਾ ਕੀ ਹੋ ਜਾਵੇ। ਟੁੱਕ ਦਿੱਤੇ ਜੀ ਕੱਖ, ਟੁੱਕ ਤੇ ਕੱਖ।
ਉਹ ਥੋੜੇ ਜਿਹੇ ਟੁੱਕੇ ਤੇ ਇੰਨੇ ਥੋੜੀ ਜਿਹੇ।
ਅਰੇ ਇੱਕ ਹੀਰੇ ਨੇ ਭਾਈ ਜਾਨ ਤਾਂ ਇੱਕ ਵਾਰ ਹੋਰ, ਇੱਕ ਅੱਧੀ ਵਾਰ ਹੋਰ ਲੱਤਾਂ ਮਾਰਨੀ ਹੈ ਰਾਤ ਨੂੰ ਹੀਰਾ।
ਆਵੇ।
ਉਹ ਲੱਤਾਂ ਜਦ ਖਤਮ ਹੋ ਜਾਂਦਾ ਕੰਮ।
ਰਾਤ ਨੂੰ ਹੋਣੀ।
ਉਹਦਾ ਐ ਆ, ਮਤਲਬ ਕਿ ਉਹਨੇ ਚੁੱਕ ਚੁੱਕ ਕੇ ਖਾਣੀ ਹੈ ਤੂੜੀ। ਇਹਨਾਂ ਨੇ ਐ ਵੀ ਸਾਰੀ ਇਕੱਠੀ ਖਾਣੀ ਹੈ।
ਉਹਨੇ ਆਪਣੀ ਮਰਜ਼ੀ ਦਾ ਸਮਾਨ।
ਮਰਜ਼ੀ ਨਾਲ ਖਾਣੀ ਆ। ਉਧਰ ਵੀ ਯਾਰ ਆਪਾਂ ਦੇਖਦੇ ਆ, ਉਹਦੀ ਤੂੜੀ ਇੱਕਣੀ ਪਈ ਰਹਿੰਦੀ ਆ। ਯਾਰ ਜੀ ਕਰਨਾ ਉਹਨੇ ਤਦੇ ਖਾਣੀ, ਨਹੀਂ ਨਹੀਂ ਖਾਣੀ।
ਐਂ ਕਰਦਾ ਉਹ, ਪੂਰਾ ਐਨ ਨਖਰੇਬਾਜ਼ ਆ ਉਹ।
ਹਾਂ, ਨਖਰੇਬਾਜ਼ ਆ। ਐ ਸਵੇਰ ਜਦੋਂ ਕਦੇ ਕਦਾਈ ਜਦ ਮੈਂ ਆਂਦਾ ਹੁੰਦਾ ਨਾ, ਐ ਬੈਠੂੰਗਾ ਜਿਵੇਂ ਕਿ ਮੈਨੂੰ ਕੁਝ ਹੋਇਆ ਪਿਆ ਹੁੰਦਾ, ਮੇਰੀ ਲੱਤਾਂ ਘੁੱਟੋ ਆ ਕੇ ਅੰਦਰ।
ਐਂ ਪੈ ਜਾਂਦਾ ਉਹਦਾ।
ਦੇਖੀ ਸਹੀ, ਇੱਕ ਵਾਰ ਇੰਨਾ ਗੁੱਸੇ 'ਚ ਹੁੰਦਾ, ਖੁਰਲੀ ਪਰ ਲੱਤਾਂ ਮਾਰ ਦਿੰਦਾ ਉੱਪਰ ਚੜ੍ਹ ਚੜ੍ਹ ਕੇ।
ਐਂ ਕਰਦਾ ਉਹ, ਮਨ ਮਰਜ਼ੀ ਦਾ ਮਾਲਕ ਆ ਉਹ। ਜਦ ਉਹਦਾ ਦਿਲ ਕਰਿਆ ਉਹਨੇ, ਜਾਂ ਭੁੱਖ ਲੱਗ ਗਈ,
ਤਾਂ ਉਹਨੇ ਦਰਵਾਜ਼ੇ ਭੰਨ ਦੇਣੇ।
ਦਰਵਾਜ਼ੇ ਭੰਨਣੇ ਵੀ ਲਿਆਓ ਭਾਈ, ਆ ਜਾਓ।
ਆ ਜਾਓ ਭਾਈ।
2 ਮਿੰਟ ਬਾਅਦ ਭੁੱਖ ਲੱਗ ਗਈ ਖਾਏ ਤੇ ਪਾਉਣਾ ਪੈਣਾ, ਕੁਛ ਨਾ ਕੁਛ ਪਾਉਣਾ ਪੈਣਾ ਜ਼ਿਆਦਾ।
ਨਹੀਂ ਤਾਂ ਉਹਨੇ ਕੰਮ ਵਧਾ ਦੇਣਾ।
ਜਦੋਂ ਨਹੀਂ ਤਲਤ ਤੇ ਪਾ ਦਿੰਦਾ ਉਹਦਾ ਪੂਰਾ। ਹੁਣ ਐਂ ਕਰ ਪੰਚ, ਪੈਪਾਂ ਨੂੰ ਭਰ ਲੈ, ਇੱਕ ਬਾਲਟੀ ਤੱਤੇ ਪਾਣੀ ਦੀ। ਉਰੇ ਪਾ ਦੇ ਹੱਥ, ਇੱਕ ਇਹਨੂੰ ਪਾ ਦੇ ਨਾਲ।
ਅੱਛਾ, ਫਿਰ ਹੌਲੀ ਥੱਲੇ ਰਖਾ ਕੇ ਪੈਰ, ਫਿਰ ਖੜ ਜਿਆ ਕਰਨਾ ਇਹਨੇ।
ਨਾ।
ਨਾ।
ਪਿੱਛੇ ਕਰ, ਪਿੱਛੇ ਕਰ।
ਬਸ।
ਇਹ ਪਤੰਦਰ ਵੀ ਇਹੋ ਜਿਹਾ ਹੀ ਆ, ਇਹ ਪਤੰਦਰ ਵੀ ਇਹੋ ਜਿਹਾ ਹੀ ਆ। ਜਿੱਦਣ ਇਹਦੀ
ਉਹ ਸ਼ੁਰੂ ਤੇ ਹਲਾਇਆ ਵਾ ਨਾ।
ਸਹਿਜਾਦੇ ਨਾਲ ਦੋਸਤੀ ਪੈ ਗਈ, ਉਦੋਂ ਤੇ ਫਿਰ ਠੀਕ ਆ, ਵਾਹ ਵਾਹ ਕਰਾ ਦੇ ਕਰਨੀ ਦੋਨਾਂ ਨੇ। ਕਰੰਟ ਇਹਦੇ ਟੀਕਾ ਲਾ ਕੇ ਦੇਖੀ ਮਾੜਾ ਜਿਹਾ ਗਰਦਨ 'ਤੇ।
ਹੁਣ ਨਹੀਂ, ਹੁਣ ਤਾਂ ਵੱਢੂੰਗਾ।
ਹੁਣ ਤਾਂ ਸਵੇਰੇ ਸਵੇਰੀ ਹੋ ਹੈ।
ਖਾਏ ਤੇ ਖਾਣ ਤੇ ਨਹੀਂ ਮੰਗਦਾ ਵੀ ਛੋੜੇ।
ਅੱਛਾ।
ਰਾਤ ਤਾਂ ਹੀ ਗੰਦੀ
ਜਿੱਦਣ ਇਹ ਉਹ ਹੁੰਦਾ।
ਤੇ ਸਵੇਰੇ ਹੀ ਖਾਲੀ ਹੁੰਦਾ ਜਾਂ।
ਅੱਛਾ।
ਅੱਜ ਸਵੇਰੇ ਘੁਮਾ ਕੇ ਲਿਆਉਂਗਾ ਹੁਣ ਕੱਲ ਨੂੰ।
ਕੱਲਾ ਹੀ ਹੈ।
ਹੋਰ ਯਾਰ, ਅੱਜ ਤਾਂ ਘੁਮਾ ਨਹੀਂ ਹੋਇਆ, ਫਿਰ ਦੌੜਾ ਵੀ ਹੈ ਬਾਈ, ਵਿੱਚ ਨਹੀਂ ਕਰਨਾ ਤੈਨੂੰ ਕੋਈ ਵੀ। ਹੁਣ ਪਾਣੀ ਧਰਤਾ ਨਾ।
ਧਰਤਾ।
ਠੀਕ ਹੈ।
ਬਾਕੀ ਸਾਰਾ ਕੰਮ ਨਿਬੜ ਗਿਆ ਜੀ, ਚੋਕਰ ਅੱਜ ਹੈ ਨਹੀਂ ਤਾਂ।
ਚੋਕਰ ਕੱਲ੍ਹ ਨੂੰ ਲਿਆਉਣੀ ਆ, ਕੱਲ੍ਹ ਨੂੰ ਆਹੀ ਛੇ ਦਾ ਕਮਰਾ ਵੀ ਸਾਫ਼ ਕਰਨਾ ਸਵੇਰੇ।
ਅੱਛਾ ਜੀ।
ਤੇ ਬਾਕੀ ਚਲੋ ਠੀਕ ਆ ਬਾਈ, ਮਿਲਦੇ ਕਿਸੇ ਹੋਰ ਬਲੌਗ। ਸਤਿ ਸ਼੍ਰੀ ਅਕਾਲ।